ਸਤਿ ਸ਼੍ਰੀ ਅਕਾਲ ਦੋਸਤੋ, ਜੀ ਆਇਆਂ ਨੂੰ Circle of Hope Association Foundation ਵੱਲੋਂ ਆਪਣੇ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ ਮੈਂ ਬਿਲਕੁਲ ਛੋਟੀ ਤੇ ਸੰਖੇਪ ਰੱਖੂੰਗਾ। ਆਪਾਂ ਪਹਿਲਾਂ ਵੀ ਵੀਡੀਓ ਪਾ ਚੁੱਕੇ ਹਾਂ ਔਰ ਇਸ ਤੋਂ ਬਾਅਦ ਵਿੱਚ ਮੈਂ ਜਾਂ ਇਸ ਦੇ ਨਾਲ ਇੱਕ ਵੀਡੀਓ ਹੋਰ ਪਾਊਂ, ਜਿਹੜਾ ਇੱਥੇ ਆਪਣਾ community building and support program ਹੈ, ਉਹਦੇ ਬਾਰੇ ਥੋੜ੍ਹੀ ਜਿਹੀ ਗੱਲ ਕੀਤੀ ਉਹਦੇ ਵਿੱਚ। ਪਰ ਇਹ ਵੀਡੀਓ ਕਿਉਂਕਿ ਆਪਾਂ ਫੰਡ ਰੇਜ਼ ਕਰ ਰਹੇ ਹਾਂ, ਇਹ ਜਿੰਨੀ ਜਲਦੀ ਤੋਂ ਜਲਦੀ ਹੋ ਸਕਦਾ, ਜਿੰਨਾ ਵੱਧ ਤੋਂ ਵੱਧ ਹੋ ਸਕਦਾ, ਆਪਾਂ ਨੂੰ ਫੰਡਾਂ ਦੀ ਲੋੜ ਹੈਗੀ ਆ। ਜਿਹੜੇ ਆਪਣੇ ਇੰਡੀਆ ਵਾਲਾ ਪ੍ਰੋਜੈਕਟ ਆ ਤੇ ਵੀਅਤਨਾਮ ਵਾਲਾ ਪ੍ਰੋਜੈਕਟ ਆ, ਉਹਨਾਂ ਦੀ ਹੋਰ ਤੁਸੀਂ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਵੈਬਸਾਈਟ ਤੇ ਆਪਣੀ ਤੇ ਜਾ ਸਕਦੇ ਹੋ, ਉੱਥੇ ਜਾ ਕੇ ਮਿਲ ਜੂਗੀ। ਅਖੀਰ ਤੇ ਮੈਂ ਤੁਹਾਨੂੰ ਫੋਨ ਨੰਬਰ ਤੇ ਵੈਬਸਾਈਟ ਐਡਰੈਸ ਵੀ ਦੇ ਕੇ ਜਾਊਂਗਾ। ਪਰ ਮੇਰੀ ਬੇਨਤੀ ਇਹ ਹੈ ਕਿ ਜਿਹਦੇ ਤੱਕ ਵੀ ਵੀਡੀਓ ਪਹੁੰਚਦੀ ਹੈ, ਤੁਸੀਂ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਤੁਸੀਂ ਸਹਿਯੋਗ ਦੇਵੋ, ਐਜ਼ ਏ ਵਲੰਟੀਅਰ we, as a member ਬਣ ਕੇ, ਐਜ਼ ਏ ਤੁਸੀਂ ਐਡਵਾਈਜ਼ਰ ਬਣ ਕੇ, ਐਜ਼ ਏ ਲੀਡਰਸ਼ਿਪ ਦੇ ਵਿੱਚ ਆ ਕੇ ਤੁਸੀਂ ਜਿੰਨਾ ਵੱਧ ਤੋਂ ਵੱਧ ਤੁਸੀਂ ਆਪਣਾ ਰੋਲ ਨਿਭਾ ਸਕਦੇ ਹੋ। ਫੰਡ ਰੇਜ਼ਿੰਗ ਦੇ ਵਿੱਚ ਤੁਸੀਂ ਇਸ ਚੀਜ਼ ਦਾ ਹਿੱਸਾ ਬਣ ਸਕਦੇ ਹੋ, ਜਿਹੜਾ ਇਹ ਇਨਸਾਨੀਅਤ ਦੀ ਆਪਾਂ ਸੇਵਾ ਕਰ ਰਹੇ ਹਾਂ, ਜਿਨ੍ਹਾਂ ਨੂੰ ਜ਼ਰੂਰਤ ਹੈ, ਜ਼ਰੂਰਤਮੰਦਾਂ ਵਾਸਤੇ, ਉਹ ਚਾਹੇ ਦੁਨੀਆ ਦੇ ਵਿੱਚ ਕਿਤੇ ਵੀ ਹੋਣ, ਚਾਹੇ ਇੱਥੇ ਹੋਣ ਚਾਹੇ ਉੱਥੇ ਹੋਣ, ਜਿਹਨੂੰ ਵੀ ਸਪੋਰਟ ਦੀ ਲੋੜ ਹੈ ਉਹਦੇ ਲਈ ਆਪਾਂ ਖੜ੍ਹੇ ਹਾਂ। ਜਿਹੜੇ ਆਪਣੇ ਪ੍ਰੋਜੈਕਟ ਆ ਪਾਰਟਿਕੂਲਰਲੀ, ਉਹ ਆਲਰੇਡੀ ਮੈਂ ਡਿਸਕਸ ਕਰ ਚੁੱਕਾ। ਜੇ ਹੋਰ ਜਾਣਕਾਰੀ ਲੈਣੀ ਹੈ ਤੁਸੀਂ ਫੋਨ ਕਰਨਾ, ਫੋਨ ਕਰ ਲਿਓ ਤੁਸੀਂ six zero four eight two eight six six zero zero। Website ਤੇ ਜਾ ਸਕਦੇ ਹੋ ਤੁਸੀਂ W W W dot circle of hope dot foundation। ਹੱਲਾ ਮਾਰੋ ਦੋਸਤੋ, ਜਿੰਨਾ ਵੱਧ ਤੋਂ ਵੱਧ ਹੋ ਸਕਦਾ, ਇਹਦੀ ਆਪਾਂ ਨੂੰ ਬਹੁਤ ਲੋੜ ਹੈ। ਮਿਲਦੇ ਹਾਂ ਆਪਾਂ ਫਿਰ ਅਗਲੀ ਵੀਡੀਓ ਦੇ ਵਿੱਚ। ਜੀਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ।